Market Guru Ramdas Maharaj ਦੇ ਨਾਂ ਤੇ ਹੈ। ਉਸ ਮਾਰਕੀਟ 'ਚ ਇਕੱਲਾ ਠੇਕਾ ਨਹੀਂ, ਕੋਈ ਵੀ ਮੀਟ ਸ਼ਰਾਬ ਦਾ ਕੋਈ ਵੀ ਕੰਮ, ਅਸੀਂ ਉਹਨੂੰ ਬੰਦ ਕਰਾਉਣ ਲਈ ਬੜੇ ਐਮੀਕੇਬਲ ਵੇ ਨਾਲ ਪਿਛਲੇ ਪੰਜ ਛੇ ਦਿਨ ਤੋਂ ਜ਼ੋਰ ਲਾ ਰਹੇ ਹਾਂ। ਇਹ ਤਾਂ ਹੈ ਨਹੀਂ ਕਿ ਅਸੀਂ ਅੱਜ ਹੀ ਕੋਈ ਜਥੇਬੰਦੀਆਂ ਇਕੱਠੇ ਹੋ ਕੇ ਆ ਗਈਆਂ। ਅਸੀਂ ਪਹਿਲਾਂ ਆਪਣਾ ਪੂਰਾ ਹੱਲ ਹੱਥ ਜੋੜ ਕੇ ਬੇਨਤੀਆਂ ਰੂਪ 'ਚ ਉਹਨਾਂ ਨੂੰ ਕਹਿ ਰਹੇ, ਭਾਈ ਸਾਡੇ ਸੈਂਟੀਮੈਂਟ ਹਰਟ ਹੋ ਰਹੇ, ਤੁਸੀਂ ਪਲੀਜ਼ ਇਹਨੂੰ ਓਪਨ ਨਾ ਕਰੋ, ਇਹਨੂੰ ਡਿਸਲੋਕੇਟ ਕਰਕੇ ਕਿਤੇ ਵੀ ਖੋਲੋ। ਉਹ ਜਿੱਦਬਾਜ਼ੀ ਚ ਆ ਗਏ ਕਿ ਨਹੀਂ, ਅਸੀਂ ਇੱਥੇ ਹੀ ਖੋਲਣਾ ਹੈ ਜੀ। ਫਿਰ ਹੈਰਾਨਗੀ ਦੀ ਗੱਲ ਉਦੋਂ ਹੋਈ ਕਿ ਜਦੋਂ ਸਾਡੇ ਹੀ ਆਪਣੇ ਕੁਝ ਦੋ ਚਾਰ ਸਿੱਖ ਭਰਾ ਉਹ ਸ਼ਰਾਬ ਦੇ ਠੇਕੇ ਦੀ ਸਪੋਰਟ ਚ ਆ ਗਏ।
ਹੂੰ
ਇਹ ਬੜੀ ਹੈਰਾਨਗੀ ਦੀ ਗੱਲ ਸੀਗੀ।
ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦੋ, ਮੇਰੇ ਕਿਸੇ ਕੰਮ ਦਾ ਨਹੀਂ, ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਜਾਵੇ, ਲੀਗਲ ਤਰੀਕੇ ਨਾਲ ਕਿ ਲੋਕਾਂ ਵਿੱਚ ਸਾਡਾ ਇੰਪ੍ਰੈਸ਼ਨ ਚੰਗਾ ਜਾਵੇ। ਵੀ ਅਸੀਂ ਜਾ ਕੇ ਕਹੀਏ ਤਾਲੇ ਲਾ ਦਾਂਗੇ, ਬੰਦ ਕਰ ਦਾਂਗੇ, ਇਹ ਸਾਡਾ ਕੰਮ ਨਹੀਂ, ਨਾ ਮੇਰੀ ਕੌਮ ਦਾ ਕੰਮ ਹੈ, ਨਾ ਮੇਰਾ ਕੰਮ।
Jalandhar ਕਪੂਰਥਲਾ ਚੌਂਕ ਦੇ ਵਿੱਚ ਸਥਿਤ ਗੁਰੂ ਰਾਮਦਾਸ ਮਾਰਕੀਟ ਦੇ ਵਿੱਚ ਅੱਜ ਕਾਫੀ ਹੰਗਾਮਾ ਹੋਇਆ। ਦੱਸ ਦਈਏ, ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਇਸ ਜਗ੍ਹਾ ਦੇ ਉੱਪਰ ਠੇਕਾ ਖੁੱਲ ਰਿਹਾ ਸੀ, ਜਿਹੜਾ ਕਿ ਕਿਸੇ ਵੀ ਕੀਮਤ ਤੇ ਖੁੱਲਣ ਨਹੀਂ ਦਿੱਤਾ ਜਾਵੇਗਾ। ਸੋ ਜਥੇਬੰਦੀਆਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਾਰਨ ਕੀ ਹੈ ਵਿਰੋਧ ਦਾ ਜੀ?
ਦੇਖੋ, ਵਿਰੋਧ ਦਾ ਕਾਰਨ ਇਹ ਹੈਗਾ, ਸਾਡੇ ਰਿਲੀਜੀਅਸ ਸੈਂਟੀਮੈਂਟ ਹਰਟ ਹੋ ਰਹੇ ਨੇ ਬੇਸਿਕਲੀ, ਹੈ ਨਾ ਜੀ। ਮਾਰਕੀਟ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਹੈ। ਉਸ ਮਾਰਕੀਟ 'ਚ ਇਕੱਲਾ ਠੇਕਾ ਨਹੀਂ, ਕੋਈ ਵੀ ਮੀਟ ਸ਼ਰਾਬ ਦਾ ਕੋਈ ਵੀ ਕੰਮ, ਅਸੀਂ ਉਹਨੂੰ ਬੰਦ ਕਰਾਉਣ ਲਈ ਬੜੇ ਐਮੀਕੇਬਲ ਵੇ ਨਾਲ ਪਿਛਲੇ ਪੰਜ ਛੇ ਦਿਨ ਤੋਂ ਜ਼ੋਰ ਲਾ ਰਹੇ ਹਾਂ। ਇਹ ਤਾਂ ਹੈ ਨਹੀਂ ਕਿ ਅਸੀਂ ਅੱਜ ਹੀ ਕੋਈ ਜਥੇਬੰਦੀਆਂ ਇਕੱਠੇ ਹੋ ਕੇ ਆ ਗਈਆਂ। ਅਸੀਂ ਪਹਿਲਾਂ ਆਪਣਾ ਪੂਰਾ ਹੱਲ ਹੱਥ ਜੋੜ ਕੇ ਬੇਨਤੀਆਂ ਰੂਪ 'ਚ ਉਹਨਾਂ ਨੂੰ ਕਹਿ ਰਹੇ, ਭਾਈ ਸਾਡੇ ਸੈਂਟੀਮੈਂਟ ਹਰਟ ਹੋ ਰਹੇ, ਤੁਸੀਂ ਪਲੀਜ਼ ਇਹਨੂੰ ਓਪਨ ਨਾ ਕਰੋ, ਇਹਨੂੰ ਡਿਸਲੋਕੇਟ ਕਰਕੇ ਕਿਤੇ ਵੀ ਖੋਲੋ। ਉਹ ਜਿੱਦਬਾਜ਼ੀ ਚ ਆ ਗਏ ਕਿ ਨਹੀਂ, ਅਸੀਂ ਇੱਥੇ ਹੀ ਖੋਲਣਾ ਹੈ ਜੀ। ਅਸੀਂ ਹਵਾਲਾ ਦਿੱਤਾ ਕਿ ਗੁਰੂ ਸਾਹਿਬ ਦੀ ਮਾਰਕੀਟ ਦੇ ਨਾਂ ਜਿਹੜੀ ਹੈ, ਉਹ ਗੁਰੂ ਗੁਰੂ ਰਾਮਦਾਸ ਮਹਾਰਾਜ ਦਾ ਨਾਂ ਹੈ, ਹਨਾ ਜੀ, ਤੇ ਆਪਾਂ ਕਿੱਦਾਂ ਖੋਲ ਸਕਦੇ ਹਾਂ? ਪੰਜਾਬ ਦੀ ਧਰਤੀ, ਹਰ ਮੰਤਰੀ ਸੰਤਰੀ ਜਦੋਂ ਗੱਲ ਕਰਦਾ ਹੈ, ਇਹ ਸਾਡੀ ਗੁਰੂਆਂ ਪੀਰਾਂ ਦੀ ਧਰਤੀ, ਤੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਸ਼ਰਾਬ ਨੂੰ ਅਸੀਂ ਪ੍ਰਫੁੱਲਤ ਕਰਦੇ ਆ।
ਹੂੰ
ਫਿਰ ਹੈਰਾਨਗੀ ਦੀ ਗੱਲ ਉਦੋਂ ਹੋਈ ਕਿ ਜਦੋਂ ਸਾਡੇ ਹੀ ਆਪਣੇ ਕੁਝ ਦੋ ਚਾਰ ਸਿੱਖ ਭਰਾ ਉਹ ਸ਼ਰਾਬ ਦੇ ਠੇਕੇ ਦੀ ਸਪੋਰਟ 'ਚ ਆ ਗਏ।
ਹੂੰ
ਇਹ ਬੜੀ ਹੈਰਾਨਗੀ ਦੀ ਗੱਲ ਸੀਗੀ। ਆਪਾਂ ਇਹ ਸੋਚਣਾ ਚਾਹੁੰਦੇ ਆ ਕਿ ਆਪਾਂ ਇੱਕ ਪਾਸੇ ਗੱਤਕੇ ਅਖਾੜੇ ਦੀਆਂ ਸਟੇਜਾਂ ਲਾਈ ਦੀਆਂ, ਗੱਤਕੇ ਕਰਾਈਦੇ ਨੇ, ਤੇ ਦੂਜੇ ਪਾਸੇ ਅਸੀਂ ਠੇਕੇ ਦੀ ਸਪੋਰਟ 'ਚ ਆ ਗਏ ਆ।
ਹੂੰ
ਇਹ ਤਾਂ ਬੜੀ ਇਲੌਜੀਕਲ ਗੱਲ ਹੈਗੀ ਆ। ਸੋ ਮੈਂ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ, ਕਿਉਂਕਿ ਐਕਸਾਈਜ਼ ਦੇ ਅਫਸਰ ਵੀ ਇੱਥੇ ਆਏ ਸੀਗੇ, ਈਵਨ ਉਹ ਵੀ ਸਾਡੇ ਸੈਂਟੀਮੈਂਟ ਸਮਝ ਰਹੇ ਸੀਗੇ। ਉਹ ਕਹਿੰਦੇ ਤੁਹਾਡੇ ਸੈਂਟੀਮੈਂਟ ਨੂੰ ਅਸੀਂ ਪਹਿਲਾਂ ਅੱਗੇ ਰੱਖਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ, ਕਿਤੇ ਹੋਰ ਖੋਲ੍ਹ ਲਓ ਜਾ ਕੇ। ਨਾਲ ਦੋ ਕਲੀਨਿਕਸ ਨੇ, ਲੇਡੀਜ਼ ਨੇ ਜਿੱਥੇ ਆਣਾ ਹੈ, ਸਕੈਨਿੰਗ ਕਲੀਨਿਕ ਹੈ ਜਿੱਥੇ ਗਰਭਵਤੀ ਔਰਤਾਂ ਆਉਂਦੀਆਂ ਨੇ, ਹੈ ਨਾ ਜੀ। ਆਪਾਂ ਨੂੰ ਇੱਕ ਹਿਊਮਨ ਗਰਾਊਂਡ ਸੋਚਣੀ ਚਾਹੀਦੀ ਹੈ, ਇੱਕ ਗੁੱਡ ਵੈਲਿਊ ਸੋਚਣੀ ਚਾਹੀਦੀ ਸੋਸਾਇਟੀ ਲਈ। ਇਹ ਮੈਂ ਸਰਕਾਰ ਨੂੰ ਕਹਿਣਾ ਚਾਹੂੰਗਾ, ਕਾਈਂਡਲੀ ਜਦੋਂ ਤੁਸੀਂ ਠੇਕਾ ਦਿੰਦੇ ਹੋ, ਉਹ ਕਿੱਥੇ ਖੁੱਲ ਰਿਹਾ, ਕੀ ਲੋਕੇਟ ਕਰਦੇ ਹੋ ਪ੍ਰੋਪਰ ਕਿ ਨਹੀਂ ਕਰਦੇ? ਇਹਦੇ ਨਾਲ ਦੀਆਂ ਕਈ ਜਜਮੈਂਟਸ ਕਈ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਆ ਚੁੱਕੀਆਂ, ਡੇਢ ਸੌ ਦੋ ਸੌ ਮੀਟਰ ਦੇ ਵਿੱਚ ਕਿਤੇ ਇਦਾਂ ਠੇਕੇ ਨਹੀਂ ਖੋਲ ਸਕਦੇ। ਇਹ ਹੈਲਥ ਕੇਅਰ ਕਲੀਨਿਕ ਹੈ ਇੱਕ ਕਿਸਮ ਦੀ, ਹੈ ਨਾ ਜੀ। ਉਹਦੇ ਨਾਲ ਖੋਲਣਾ, ਉਧਰ ਫਿਰ ਇੱਕ ਹੈਲਥ ਕੇਅਰ ਕਲੀਨਿਕ ਹੈ, ਇਹਨਾਂ ਦੇ ਵਿੱਚ ਖੋਲਣਾ ਠੇਕਾ ਕਿੱਥੋਂ ਤੱਕ ਜਾਇਜ਼ ਹੈ? ਉੱਤੋਂ ਗੁਰੂ ਸਾਹਿਬ ਦੇ ਨਾਂ ਤੇ ਮਾਰਕੀਟ ਹੋਵੇ।
ਹੂੰ ਪਰ ਇੱਥੇ ਤਾਂ ਇਹ ਕਿਹਾ ਜਾ ਰਿਹਾ, ਕਹਿੰਦੇ ਠੇਕਾ ਤਾਂ ਕਾਫੀ ਪੁਰਾਣਾ ਸੀ, ਹੁਣ ਤਾਂ ਸ਼ਿਫਟ ਹੀ ਹੋ ਰਿਹਾ ਸੀ।
ਦੇਖੋ, ਜਿਹੜਾ ਠੇਕਾ ਪੁਰਾਣਾ ਸੀ ਨਾ, ਉਹਨੂੰ ਵੀ ਬੰਦ ਕਰਾਉਣ ਦੇ ਲਈ ਬੜੇ ਯਤਨ ਕੀਤੇ ਆ। ਮਾਰਕੀਟ ਦੇ ਮੁਤਾਬਕ ਜਿਹੜੇ ਗੁਰੂ ਰਾਮਦਾਸ ਮਾਰਕੀਟ ਦੇ ਪ੍ਰਧਾਨ ਨੇ, ਉਹ ਡਾਕਟਰ ਸਾਹਿਬ ਨੇ, ਇੱਕ ਪੜ੍ਹੀ ਲਿਖੀ ਸ਼ਖਸੀਅਤ ਨੇ, ਉਹਨਾਂ ਨੇ ਸਾਨੂੰ ਇਹ ਗੱਲ ਕਲੀਅਰ ਕੀਤੀ ਹੈ ਕਿ ਜਿਹੜੇ ਆਏ ਲੋਕ ਆਪਣੇ ਬਤੌਰ ਇਸ ਠੇਕੇ ਨੂੰ ਦੱਸ ਰਹੇ ਨੇ ਜਾਇਜ਼, ਉਹ ਗਲਤ ਆ। ਜਿਹੜੇ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੇ ਕੋਈ ਵੀ ਕੰਮ ਹੁੰਦੇ ਨੇ, ਉਹ ਉੱਤੇ ਪੂਰੀ ਸਿੱਖਾਂ ਦੀ ਜਿਹੜੀ ਇੱਕ ਸਮਝ ਬਣੀ ਹੋਈ ਹੈ ਕਿ ਜਿਹੜੇ ਪੰਜਾਬ ਦੇ ਅੰਦਰ ਨਜਾਇਜ਼ ਬਾਰ-ਬਾਰ ਹਰੇਕ ਚੌਂਕ ਦੇ ਵਿੱਚ ਠੇਕੇ ਖੁੱਲ ਰਹੇ ਨੇ ਜਾਂ ਐਕਸਾਈਜ਼ ਦੇ ਨਾਮ ਦੇ ਉੱਤੇ ਜਿਹੜਾ ਇਹ ਧੰਦਾ ਚੱਲ ਰਿਹਾ ਹੈ, ਇਹਦਾ ਪੰਜਾਬ ਦੇ ਬਾਹਰਲੇ ਲੋਕਾਂ ਤੇ ਕੀ ਅਸਰ ਪੈ ਰਿਹਾ? ਲੋਕ ਇਹ ਕਹਿ ਰਹੇ ਨੇ ਕਿ ਪੰਜਾਬ ਦੀ ਜਿਹੜੀ ਧਰਤੀ ਹੈ ਉਹ ਨਸ਼ੇੜੀਆਂ ਦੀ ਧਰਤੀ ਹੈ। ਨਸ਼ੇੜੀ ਇਹਨਾਂ ਨੇ ਇਕੱਲਾ ਇਹ ਤਾਂ ਨਹੀਂ ਹੈ ਕਿ ਗਲੋਬਲ ਵਰਲਡ ਹੈ, ਦੇਖੋ ਡਰੱਗ ਤੇ ਡਰੱਗ ਹੀ ਹੈ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਹੈ, ਚਾਹੇ ਕੋਈ ਐਲਕੋਹਲ ਦੇ ਰੂਪ ਚ ਲੈ ਰਿਹਾ, ਕੋਈ ਇੰਗਲਿਸ਼ ਡਰੱਗ ਲੈ ਰਿਹਾ, ਡਰੱਗ ਤੇ ਡਰੱਗ ਹੀ ਹੈ। ਇੱਕ ਪਾਸੇ ਅਸੀਂ ਦਾਅਵਾ ਕਰਦੇ ਹਾਂ ਪੰਜਾਬ 'ਚ ਨਸ਼ਾ ਮੁਕਾਉਣਾ ਹੈ, ਭਗਵੰਤ ਮਾਨ ਦੀ ਸਰਕਾਰ ਕਿਉਂਕਿ ਉਹ ਆਪ ਨਸ਼ੇ ਦਾ ਆਦੀ ਹੈ, ਉਹ ਥਾਂ ਥਾਂ ਤੇ ਇਦਾਂ ਦੀਆਂ ਸ਼ਰਾਬ ਦੀਆਂ ਦੁਕਾਨਾਂ ਖੋਲ੍ਹ ਰਿਹਾ ਹੈ। ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਕਿ ਪੰਜਾਬ 'ਚ ਵੂਮਨ ਫਰੈਂਡਲੀ ਵਾਈਨ ਸ਼ਾਪ ਤੱਕ ਖੋਲੀਆਂ ਗਈਆਂ, ਜਿਹਦਾ ਵਿਰੋਧ ਹੋਇਆ ਪੰਜਾਬ Jalandhar ਹੀ ਹੋਇਆ ਸੀਗਾ। ਸੋ ਦੇਖੋ ਇੰਨੀ ਮਤਲਬ ਪੰਜਾਬ ਦੇ ਨਾਲ ਧਰੋਹ ਕਮਾਉਣ ਵਾਲੀ ਗੱਲ ਹੈ। ਸਰਕਾਰਾਂ ਇਹ ਬਹੁਤ ਗਲਤ ਪੈਂਤੜੇ ਅਪਣਾ ਰਹੀਆਂ ਨੇ। ਕੱਲੀਆਂ ਮੈਂ ਦੇਖਿਆ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਨਹੀਂ, ਹੁਣ ਇੱਕ ਕਾਂਗਰਸ ਦਾ ਕਾਉਂਸਲਰ ਵੀ ਆਇਆ, ਉਹਨੇ ਆ ਕੇ ਠੇਕੇ ਵਾਲਿਆਂ ਦੇ ਹੱਕ 'ਚ ਹਾਅ ਦਾ ਨਾਰਾ ਮਾਰਿਆ, ਉਹ ਆ ਕੇ ਉਹ ਸਾਡੇ ਨਾਲ ਉਲਝਣ ਲੱਗ ਪਿਆ, ਜਦ ਕਿ ਉਹ ਆਪ ਅਸੀਂ ਉਹਨੂੰ ਤਾਂ ਸਮਝਦੇ ਸੀਗੇ ਕਿ ਉਹ ਸੂਰਤ ਦੇ ਹਿਸਾਬ ਨਾਲ, ਸੀਰਤ ਦੇ ਹਿਸਾਬ ਨਾਲ ਤੇ ਅੰਮ੍ਰਿਤਧਾਰੀ ਗੁਰਸਿੱਖ ਹੀ ਲੱਗਦਾ ਸੀ। ਜਦੋਂ ਉਹ ਇਹਨਾਂ ਦੇ ਹੱਕ 'ਚ ਆ ਕੇ ਕਹਿਣ ਲੱਗ ਗਿਆ ਕਿ ਲਾਇਸੈਂਸ ਹੈ ਜੀ ਉਹਨਾਂ ਕੋਲ, ਤੇ ਉਹਨਾਂ ਦਾ ਪੱਖ ਲੈਣ ਲੱਗ ਪਏ, ਤਾਂ ਸਾਨੂੰ ਬੜੀ ਮਤਲਬ ਨਾਮੋਸ਼ੀ ਹੋਈ ਕਿ ਇਹ ਸਾਡੇ ਆਪਣੇ ਜਦੋਂ ਬੰਦੇ ਇਹੋ ਜਿਹੇ ਬਹਿਰੂਪੀਏ ਆ ਕੇ ਵਿੱਚ ਸਾਡੇ ਕੰਮਾਂ 'ਚ, ਸਾਡੇ ਧਾਰਮਿਕ ਕੰਮਾਂ 'ਚ ਦਖਲਅੰਦਾਜ਼ੀ ਕਰਦੇ, ਤੇ ਬੜਾ ਅਫਸੋਸ ਹੋਇਆ। ਤੇ ਅਸੀਂ ਉਹਨਾਂ ਨੂੰ ਇੱਧਰੋਂ ਦੀ ਰੋਕ ਕੇ ਇੱਕ ਵਾਰੀ ਇਹ ਸਾਰੀ ਗੱਲ ਜਤਾਈ ਹੈ ਕਿ ਅਸੀਂ ਇਹ ਚੀਜ਼ ਨਹੀਂ ਹੋਣ ਦਿਆਂਗੇ। ਐਕਸਾਈਜ਼ ਦੇ ਜਿਹੜੇ ਅਫਸਰ ਆਏ ਸੀ, ਆਲਾ ਅਧਿਕਾਰੀ ਆਏ ਸੀ, ਉਹਨਾਂ ਨੇ ਵੀ ਕਿਹਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਸੈਂਟੀਮੈਂਟਸ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਅਗਲਾ ਫੈਸਲਾ ਲਵਾਂਗੇ, ਲੋਕੇਸ਼ਨ ਚੇਂਜ ਕਰਾਂਗੇ। ਮਗਰ ਗੱਲ ਹੈ ਕਿ ਲੋਕੇਸ਼ਨ ਚੇਂਜ ਕਰਦੇ ਕਰਦੇ ਕਿੱਥੇ ਤੱਕ ਲੈ ਗਏ ਹੋ ਕਿ ਗਲੀਆਂ ਦੇ ਵਿੱਚ ਕੋਈ ਗਲੀ ਇਦਾਂ ਦੀ ਨਹੀਂ ਰਹੀ ਜਿੱਥੇ ਠੇਕਾ ਨਹੀਂ ਹੈਗਾ। ਬਾਰ-ਬਾਰ ਸਿੱਖਾਂ ਨੂੰ ਆਪਣੀਆਂ ਜਾਇਜ਼ ਮੰਗਾਂ ਲਈ ਸੜਕਾਂ ਤੇ ਆਉਣਾ ਪੈਂਦਾ ਆ। ਸਾਨੂੰ ਸਿਰਫ ਇਹਨਾਂ ਨੇ ਅੰਦੋਲਨਕਾਰੀ ਬਣਾ ਕੇ ਰੱਖ ਦਿੱਤਾ। ਬਾਹਰਲੀਆਂ ਸਟੇਟਾਂ ਦੇ ਲੋਕ ਮਜ਼ਾਕ ਉਡਾਉਂਦੇ ਆ ਕਿ ਦੇਖੋ ਜੀ ਇਹ ਤਾਂ ਅੰਦੋਲਨਕਾਰੀ ਜੀਵ ਨੇ, ਇਹਨਾਂ ਦਾ ਅੰਦੋਲਨਾਂ ਦੇ ਸਿਰ ਤੇ ਕੰਮ ਚੱਲਦਾ। ਬਟ ਅਸੀਂ ਕਾਰੋਬਾਰੀ ਬੰਦੇ ਆ, ਸਾਡੇ ਵੀ ਦਿਲ ਕਰਦੇ ਅਸੀਂ ਪਰਿਵਾਰ ਨੂੰ, ਸਮਾਜ ਨੂੰ, ਆਪਣੇ ਪਰਿਵਾਰਾਂ ਦੇ ਜਿਹੜੇ ਰੁਝੇਵਿਆਂ ਨੂੰ ਟਾਈਮ ਦਈਏ, ਮਗਰ ਮਜਬੂਰੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਅੱਖ ਨਹੀਂ ਮੂੰਦ ਕੇ ਰਹਿ ਸਕਦੇ। ਸਾਡੇ ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਭਗਵੰਤ ਮਾਨ ਹੈ ਉਹ ਆਪਣੇ ਮੱਥੇ ਨੂੰ ਹੱਥ ਮਾਰ ਕੇ ਇਹ ਚੀਜ਼ ਸੋਚੇ ਕਿ ਪੰਜਾਬ ਦੇ ਵਿੱਚ ਐਕਸਾਈਜ਼ ਦੇ ਨਾਮ ਤੇ ਜਿਹੜੇ ਨਸ਼ੇ ਫੈਲਾਏ ਜਾ ਰਹੇ ਨੇ ਉਹਨੂੰ ਰੋਕਣ ਦੇ ਲਈ ਉਹਦਾ ਕਿੰਨਾ ਐਫਰਟ ਹੈ। ਜਦੋਂ ਬੱਚਿਆਂ ਨੂੰ ਸੰਬੋਧਨ ਹੁੰਦਾ ਸਕੂਲਾਂ 'ਚ ਜਾ ਕੇ ਬੋਲਦਾ ਹੈ ਕਿ ਨਸ਼ੇ ਨਾ ਕਰਨ ਦੇ ਲਈ ਸ਼ਪਥ ਲਓ, ਤੇ ਉਹ ਹੱਸਦੇ ਨੇ ਇਹਦੇ ਮੂੰਹ ਦੇ ਉੱਤੇ, ਤੇ ਕਿੱਡੀ ਸ਼ਰਮਸਾਰ ਗੱਲ ਹੈਗੀ ਹੈ। ਸੋ ਇਹ ਲਾਇਸੈਂਸ ਦੇ ਨਾਂ ਦੇ ਉੱਤੇ ਢੋਂਗ ਨਾ ਕੀਤਾ ਜਾਵੇ।
ਪਰ ਇਹ ਤਾਂ ਕਹਿ ਰਹੇ ਨੇ ਕਿ ਲੀਗਲ ਵੇ ਦੇ ਵਿੱਚ ਬੰਦ ਕਰਵਾਉਣਾ ਚਾਹੀਦਾ, ਲੀਗਲ ਵੇ 'ਚ ਨੋਟਿਸ ਭੇਜਣਾ ਚਾਹੀਦਾ। ਕੀ ਲੀਗਲ ਵੇ ਦੇ ਵਿੱਚ ਤੁਸੀਂ ਹੁਣ ਤੱਕ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੈ?
ਵੈਸੇ ਤਾਂ ਇਹ ਐਫਰਟ ਜਾਂ ਸਵਾਲ ਜਿਹੜਾ ਹੈ ਨਾ, ਵੈਸੇ ਮਾਰਕੀਟ ਦੇ ਐਸੋਸੀਏਸ਼ਨ ਦੇ ਨਾਲ ਹੋਣਾ ਚਾਹੀਦਾ ਸੀਗਾ। ਅਸੀਂ ਬਤੌਰ ਸਿੱਖ ਜਥੇਬੰਦੀ ਆਏ ਆ, ਉਹਨਾਂ ਨੇ ਇਹੀ ਦੱਸਿਆ ਕਿ ਉਹਨਾਂ ਨੇ ਹਰੇਕ ਐਫਰਟ ਕੀਤਾ, ਸੱਤ ਅੱਠ ਦਿਨਾਂ ਤੋਂ ਇਸ ਦੇ ਉੱਤੇ ਕੰਮ ਚੱਲ ਰਿਹਾ। ਕੱਲ ਰਾਤੋਂ ਰਾਤ ਉਹਨਾਂ ਨੇ ਬਾਰਾਂ ਵਜੇ ਤੋਂ ਬਾਅਦ ਦੁਕਾਨ ਜਿਹੜੀ ਹੈ ਭਰਨ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਨਾਰਾਜ਼ਗੀ ਜਿਹੜੀ ਆ ਉਹ ਸਾਹਮਣੇ ਲਿਆਣੀ ਪਈ, ਸਾਰਿਆਂ ਨੂੰ ਉੱਥੇ ਇਕੱਠੇ ਹੋ ਕੇ ਦਰੀ ਤੇ ਬਹਿਣਾ ਪਿਆ, ਵਿਰੋਧ ਕੀਤਾ ਤੇ ਇਹ ਜਿਹੜਾ ਕੰਮ ਹੈ ਅੱਜ ਬੰਦ ਕਰਾਇਆ।
ਬੋਰਡ ਲੱਗਾ ਸੀ ਇੱਥੇ ਪਹਿਲਾਂ?
ਹਾਂਜੀ, ਬੋਰਡ ਲੱਗਾ ਸੀਗਾ, ਅੰਦਰ ਸ਼ਰਾਬ ਵੀ ਪਈ ਸੀਗੀ ਤੇ ਦੁਕਾਨ ਦੇ ਅੰਦਰ ਉਹਨਾਂ ਨੇ ਉਹਦੇ ਰੈਕਸ ਲਗਾ ਕੇ ਜਿਹੜੀ ਸ਼ਰਾਬ ਸਰੂਪ ਰ- ਆਪਣੇ ਵੱਲੋਂ ਰੱਖ ਦਿੱਤੀ ਸੀਗੀ ਤੇ ਜਿਹਦਾ ਵਿਰੋਧ ਹੋਇਆ ਸਵੇਰੇ, ਜਿਸ ਕਰਕੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਤੇ ਹੁਣ ਬਾਕੀ ਇਹੀ ਹੈਗਾ ਕਿ ਅਸੀਂ ਤਾਂ ਚਾਹੁੰਦੇ ਨਹੀਂ ਹੈ ਕਿ ਪੰਜਾਬ 'ਚ ਕਿਸੇ ਤਰੀਕੇ ਦਾ ਮਾਹੌਲ ਖਰਾਬ ਹੋਵੇ। ਸ਼ਰਾਬ ਦੇ ਠੇਕੇ ਜਿਹੜੇ ਨੇ, ਉਹ ਜਿਹਨੇ ਸ਼ਰਾਬ ਪੀਣੀ ਉਹ ਕਿੱਥੋਂ ਵੀ ਮਾਰਕੀਟ ਦੇ ਜਾ ਕੇ ਸ਼ਾਪ ਤੋਂ ਲੈ ਸਕਦਾ ਆ। ਗਲੀ ਗਲੀ ਨੁੱਕੜ ਨੁੱਕੜ ਖੋਲਣ ਦਾ ਮਤਲਬ ਤਾਂ ਇਹੀ ਹੈ ਨਾ ਕਿ ਆਮ ਲੋਕਾਂ ਦੇ ਲਈ ਹੋ ਜਾਵੇ ਗੱਲ, ਲੋਕ ਇਗਨੋਰ ਕਰਨ ਲੱਗ ਪੈਣ। ਔਰਤਾਂ ਤੱਕ ਨੂੰ ਇਹਨਾਂ ਚੀਜ਼ਾਂ ਲਈ ਉਕਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਅੰਦਰ ਮੈਂ ਦੱਸਿਆ ਜਿੱਦਾਂ ਵੂਮਨ ਫਰੈਂਡਲੀ ਸ਼ਾਪ ਖੋਲੀਆਂ ਨੇ, ਸੋ ਇਹ ਚੀਜ਼ ਕਿਸੇ ਸਾਜ਼ਿਸ਼ ਦੇ ਤਹਿਤ ਹੋ ਰਹੀ ਹੈ।
ਅੱਛਾ, ਇਹ ਸਵਾਲ ਪੁੱਛਣਾ ਚਾਹਾਂਗੀ, ਇੱਥੇ ਬੜੇ ਸਾਰੇ ਇਹੋ ਜਿਹੇ ਲੋਕ ਵੀ ਹੋਣਗੇ ਜਿਹੜੇ ਪਾਨ, ਗੁਟਕਾ, ਬੀੜੀ ਵਗੈਰਾ ਵੀ ਵੇਚਦੇ ਹੋਣਗੇ, ਕਿ ਉਹਨਾਂ ਦੇ ਖੋਖੇ ਵੀ ਬੰਦ ਕਰਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾਊਗੀ?
ਦੇਖੋ, ਜਿਹੜੇ ਕੋਈ ਵੀ ਮਾਰਕੀਟ ਜਿਹੜੀ ਕਿਸੇ ਅ, ਜੇ ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਤੇ ਜਾਂ ਧਾਰਮਿਕ ਸ਼ਖਸੀਅਤ ਦੇ ਨਾਂ ਦੇ ਉੱਤੇ ਹੈ, ਉੱਥੇ ਤੇ ਕਾਮਨ ਸੈਂਸ ਦੀ ਗੱਲ ਹੈ। ਤੁਸੀਂ ਆਮ ਰਾਹਗੀਰ ਜਾਂਦੇ ਨੂੰ ਕਿਸੇ ਨੂੰ, ਜਿਹਦੇ ਕੋਲ ਥੋੜੀ ਬਹੁਤ ਵੀ ਮੱਤ ਬੁੱਧ ਹੈਗੀ, ਉਹਨੂੰ ਵੀ ਪੁੱਛੋ, ਉਹ ਵੀ ਕਹੂਗਾ ਗਲਤ ਗੱਲ ਹੈ ਯਾਰ, ਇਹ ਨਹੀਂ ਹੋਣੀ ਚਾਹੀਦੀ। ਹੁਣ ਕੋ ਜਿਹੜੇ ਲੋਕ ਸੁਣ ਰਹੇ ਆ ਤੁਹਾਡੇ ਇਸ ਚੈਨਲ ਦੇ ਜ਼ਰੀਏ, ਉਹ ਵੀ ਅਗਰ ਥੋੜਾ ਜਿਹਾ ਸੁਹਿਰਦਤਾ ਨਾਲ ਸੋਚਣਗੇ ਤੇ ਬੜੀ ਕਾਮਨ ਜੀ ਗੱਲ ਹੈ ਵੀ ਜੇ ਤੁਸੀਂ ਇੱਕ ਪਾਸੇ ਮਾਰਕੀਟ ਦਾ ਨਾਮ ਗੁਰੂ ਸਾਹਿਬਾਨਾਂ ਦੇ ਨਾਂ ਤੇ ਰੱਖ ਰਹੇ, ਦੂਸਰਾ ਉੱਥੇ ਪ- ਉਸ ਜਗ੍ਹਾ ਦੇ ਉੱਤੇ ਐਸੀਆਂ ਦੁਕਾਨਾਂ ਖੋਲ ਰਹੇ ਆ ਜਿਹੜੀਆਂ ਸਾਡੇ ਕਰੈਕਟਰ ਨੂੰ ਖਰਾਬ ਕਰਦੀਆਂ, ਜਿਹੜੀਆਂ ਸਾਡੀ ਜ਼ਿੰਦਗੀ ਨੂੰ ਖਰਾਬ ਕਰਦੀਆਂ, ਜਿਹੜੀ ਸਾਡੇ ਮਾਨਸਿਕਤਾ ਤੇ ਸਿੱਧੀ ਸਿੱਧੀ ਸੱਟ ਮਾਰਦੀਆਂ, ਤੇ ਸਰਕਾਰ ਦੀ ਐਸੀ ਕੀ ਮਜਬੂਰੀ ਹੈ, ਕੀ ਬੇਲਣੇ ਚ ਮਾਂਹ ਆਈ ਆ ਵੀ ਉਹ ਜਾਣਬੁੱਝ ਕੇ ਐਸੇ ਇਸ਼ੂ ਕ੍ਰੀਏਟ ਕਰਦੀ ਹੈ ਵੀ ਲੋਕ ਆਪਸ ਵਿੱਚ ਲੜ ਲੜ ਕੇ ਮਰਨ? ਇਹ ਤੇ ਸਰਕਾਰ ਨੂੰ ਚਾਹੀਦਾ ਇਹਨਾਂ ਚੀਜ਼ਾਂ ਤੇ ਸੁਹਿਰਦ ਹੋ ਕੇ ਕੋਈ ਸਖਤੀ ਦੇ ਨਾਲ ਫੈਸਲੇ ਲੈਣੇ, ਲੋਕ ਲੜਨ ਹੀ ਨਾ। ਇਹ ਤਾਂ ਸਰਕਾਰ ਦੀ ਜਿਹੜੀਆਂ ਇਹਨਾਂ ਨੇ ਅ, ਪ੍ਰਸ਼ਾਸਨ ਨੇ ਅਧਿਕਾਰੀ ਰੱਖੇ ਆ, ਜਿਹੜੇ ਇਹਨਾਂ ਨੂੰ ਮਾਨਤਾ ਦਿੰਦੇ, ਲਾਇਸੈਂਸ ਦਿੰਦੇ ਆ, ਇਹ ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਚੀਜ਼ਾਂ ਨੂੰ ਪਹਿਲਾਂ ਚੈੱਕ ਕਰਨ ਕਿ ਕੋਈ ਚੀਜ਼ ਇੱਦਾਂ ਜਗ੍ਹਾ ਤੇ ਖੁੱਲ ਰਹੀ ਹੈ ਜਿੱਥੇ ਕੋਈ ਲੋਕਾਂ ਦਾ ਨੁਕਸਾਨ ਹੋ ਸਕਦਾ, ਉਹ ਨਾ ਦੇਣ ਪਰਮਿਸ਼ਨ ਇਹਨਾਂ ਨੂੰ ਲੋਕਾਂ ਨੂੰ।
ਅੱਛਾ, ਇੱਥੇ ਅ, ਕਾਫੀ ਜ਼ਿਆਦਾ ਮਾਹੌਲ ਭਖਿਆ ਸੀ ਤੇ ਅ, ਮਤਲਬ ਕਾਫੀ ਜ਼ਿਆਦਾ ਗਾਲੀ ਗਲੋਚ ਤੱਕ ਵੀ ਅ, ਗੱਲਾਂ ਪਹੁੰਚ ਗਈਆਂ ਸੀ। ਉਹ ਕੀ ਉਹਦਾ ਕਾਰਨ ਕੀ ਰਿਹਾ ਹੈ? ਮਤਲਬ ਇੰਨਾ ਕਿਉਂ ਵੱਧ ਗਿਆ ਇਹ ਕਾਰਨ?
ਦੇਖੋ, ਸਰਕਾਰਾਂ ਨੇ ਨਾ ਇੱਕ ਹੁਣ ਨਵਾਂ ਤਰੀਕਾ ਅਪਣਾ ਲਿਆ। ਜਿਵੇਂ ਦੇਖੋ, ਭਾਜਪਾ ਦੇ ਵਿੱਚ ਵੀ ਭਾਜਪਾ ਨੇ ਬਹੁਤ ਸਾਰੇ ਸਿੱਖ ਚਿਹਰੇ ਕਈਆਂ ਨੂੰ ਲਾਲਚ ਦੇ ਕੇ, ਕਈਆਂ ਨੂੰ ਡਰਾ ਧਮਕਾ ਕੇ ਜਾਂ ਕਿਸੇ ਦੀ ਕੋਈ ਕਮਜ਼ੋਰੀ ਦਾ ਫਾਇਦਾ ਉਠਾ ਕੇ ਉਹਨਾਂ ਨੂੰ ਆਪਣੇ ਵਿੱਚ ਰਲਾਇਆ। ਹੁਣ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਇਹ ਹੈਗੀਆਂ ਵੀ ਹੁਣ ਜਦੋਂ ਸਿੱਖ ਕੋਈ ਮੁੱਦਾ ਚੱਕਦੇ ਆ ਨਾ, ਤੇ ਉਹਨਾਂ ਦੇ ਮੂਹਰੇ ਕਾਊਂਟਰ ਕਰਨ ਨੂੰ ਵੀ ਉਹ ਸਿੱਖਾਂ ਨੂੰ ਭੇਜਦੇ ਆ। ਅੱਜ ਵੀ ਇੱਥੇ ਇਦਾਂ ਹੀ ਹੋਇਆ। ਇਹ ਤੋਂ ਵੱਡੀ ਤਰਾਸਦੀ ਸਾਡੇ ਲਈ ਕੀ ਹੋ ਸਕਦੀ ਆ? ਸਿੱਖ ਜਾਣ ਤੇ ਜਾਣ ਕਿੱਥੇ? ਵੀ ਠੇਕੇ ਖੁਲ੍ਹਾਉਣ ਦੇ ਲਈ ਉਹਦੀ ਸਹਿਮਤੀ ਲਈ ਵੀ ਮੂਹਰੇ ਡਾਇਲੋਗ ਕਰਨ ਲਈ ਸਿੱਖ ਆ ਰਹੇ ਆ, ਜਿਨ੍ਹਾਂ ਦੇ ਸਿਰਾਂ ਤੇ ਦਮਾਲੇ ਬੰਨੇ ਹੋਏ ਆ। ਤੇ ਹੁਣ ਅਸੀਂ ਜੇ ਮੂਹਰੇ ਖੜੇ ਆ ਬੰਦ ਕਰਾਉਣ ਨੂੰ, ਅ- ਅਸੀਂ ਕਰੀਏ ਤੇ ਕਰੀਏ ਕੀ? ਸਰਕਾਰਾਂ ਇਸ ਹੱਦ ਤੱਕ ਗਿਰ ਗਈਆਂ, ਇਸ ਲੈਵਲ ਤੱਕ ਗਿਰ ਗਈਆਂ ਕਿ ਉਹਨਾਂ ਨੇ ਠੇਕੇ ਖੁਲ੍ਹਾਉਣ ਦੇ ਲਈ ਵੀ ਸਰਦਾਰ ਬੰਦਿਆਂ ਨੂੰ ਮੂਹਰੇ ਲਿਆ ਕੇ ਖੜੇ ਕਰ ਲਿਆ।
ਅੱਛਾ, ਜਿਹੜੇ ਕਾਉਂਸਲਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੇ ਆਪਣੇ ਅ, ਬਿਆਨ ਦੇ ਵਿੱਚ ਵੀ ਇਹ ਕਿਹਾ, ਉਹ ਕਹਿੰਦੇ ਕਿ ਬੜੇ ਸਾਰੇ ਆਂਡਾ ਮੀਟ ਵੀ ਇੱਥੇ ਲੋਕ ਵੇਚਦੇ ਨੇ, ਬੜੇ ਸਾਰੇ ਲੋਕਾਂ ਦੇ ਖੋਖੇ ਵੀ ਨੇ, ਉਹ ਵੀ ਇੱਥੋਂ ਦੀ ਜੇ ਚੁਕਾ ਦਿੱਤੇ ਜਾਣਗੇ, ਰੋਟੀ ਕਿੱਥੋਂ ਖਾਣਗੇ?
ਇਹ ਕਿਤੇ ਹੁਣ ਦੇ ਖੁੱਲੇ, ਬੜੇ ਚਿਰ ਦੇ ਖੁੱਲੇ ਆ। ਇਸ ਮਾਰਕੀਟ ਦੀ ਗੱਲ ਸਪੈਸ਼ਲੀ ਕੀਤੀ ਜਾ ਰਹੀ ਹੈ ਜਿਹਦਾ ਨਾਮ ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਤੇ ਹੈ। ਹਰ ਚੀਜ਼ ਦੇ ਪਿੱਛੇ ਕੋਈ ਕਾਜ਼, ਕੋਈ ਰੀਜ਼ਨ ਤੇ ਕੋਈ ਮਕਸਦ ਤੇ ਹੁੰਦਾ ਹੀ ਆ ਨਾ। ਹੁਣ ਉਹ ਕਾਉਂਸਲਰ ਨੇ ਇੰਨੀ ਸਮਝ ਤੇ ਰੱਖਦੇ ਹੀ ਹੋਣਗੇ। ਪਰ ਪਹਿਲਾਂ ਖੁੱਲੇ ਤੇ ਉਹਨਾਂ ਦਾ ਵਿਰੋਧ ਸਿੱਖਾਂ ਨੇ ਕਿਉਂ ਨਹੀਂ ਕੀਤਾ, ਜਦ ਕਿ ਬਣਦਾ ਸਾਰਿਆਂ ਦਾ ਹੀ ਹੈ, ਬਣਦਾ ਸਾਰਿਆਂ ਦਾ ਹੀ ਹੈ। ਪੰਜਾਬ ਦੀ ਧਰਤੀ ਇੱਕ ਪਾਸੇ ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ ਆ, ਦੂਸਰੇ ਪਾਸੇ ਕਹਿ ਰਹੇ ਪੂਰੀ ਦੁਨੀਆ ਦੇ ਉੱਤੇ ਨੰਬਰ ਇੱਕ ਤੇ ਆਈ ਜਾਂਦੀ ਹੈ ਨਸ਼ਿਆਂ ਦੇ ਵਿੱਚ, ਤੇ ਉਹ ਕੋਈ ਲੋਕ ਸੁੱਤੇ ਸਾਤੇ ਥੋੜੀ ਨਸ਼ਾ ਕਰਨ ਲੱਗ ਪਏ। ਹਰ ਚੀਜ਼ ਦੀ ਪ੍ਰਮੋਸ਼ਨ ਹੁੰਦੀ ਆ, ਉਹਨੂੰ ਬਕਾਇਦਾ ਪ੍ਰਮੋਟ ਕੀਤਾ ਜਾਂਦਾ, ਉਹਨੂੰ ਸਪੇਸ ਦਿੱਤੀ ਜਾਂਦੀ ਆ। ਸਰਕਾਰ ਚਾਹਵੇ ਭਾਵੇਂ ਦੋ ਘੰਟੇ 'ਚ ਬੰਦ ਕਰ ਦੇਵੇ। ਸਰਕਾਰੀ ਜਿਹੜੇ ਮੁਲਾਜ਼ਮ ਆ ਕਈ, ਉਹਨਾਂ ਦੀਆਂ ਸਟੇਟਮੈਂਟਾਂ ਵੀ ਸਾਨੂੰ ਸਰਕਾਰਾਂ ਖੁੱਲ੍ਹ ਦੇਣ ਤਾਂ ਅਸੀਂ ਘੰਟੇ 'ਚ ਨਸ਼ੇ ਬੰਦ ਕਰ ਦਈਏ।
ਅੱਛਾ, ਆਖਰੀ ਸਵਾਲ ਹੈ ਮੇਰਾ, ਹੁਣ ਤੁਹਾਨੂੰ ਐਕਸਾਈਜ਼ ਵਾਲਿਆਂ ਨੇ ਮੀਟਿੰਗ ਵਾਸਤੇ ਸੱਦਿਆ ਹੈ, ਕੀ ਲੱਗਦਾ ਮੀਟਿੰਗ 'ਚ ਕੀ ਫੈਸਲਾ ਹੋਏਗਾ? ਲੱਗ ਰਿਹਾ ਕਿ ਪੱਖ- ਤੁਹਾਡੇ ਪੱਖ 'ਚ ਆਏਗਾ ਫੈਸਲਾ?
ਦੇਖੋ, ਮੀਟਿੰਗ ਦੇ ਵਿੱਚ ਨਾ ਮਾਰਕੀਟ ਦੇ ਐਸੋਸੀਏਸ਼ਨ ਨੂੰ ਬਹਿਣਾ ਬਣਦਾ ਆ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਇਹ ਅ, ਜਿਹੜੀ ਜਗ੍ਹਾ ਦਾ ਬਦਲ ਦੇਣਾ ਹੈ, ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਸਾਡਾ ਤਾਂ ਉਹਦੇ ਵਿੱਚ ਬਹਿਣਾ ਬਣਦਾ ਨਹੀਂ ਹੈ। ਦੇਖੋ ਹੁਣ ਉਹ ਅਗਲੇ ਅ, ਕਿਸ ਤਰੀਕੇ ਨਾਲ ਇਹਨੂੰ ਡੀਲ ਕਰਦੇ ਨੇ। ਬਸ ਸਾਡੀ ਗੱਲ ਤਾਂ ਇੱਥੇ ਖੜੀ ਰਹੂਗੀ ਕਿ ਜਿੱਥੇ ਵੀ ਧਾਰਮਿਕ ਸਾਡੇ ਗੁਰੂਆਂ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਧਾਰਮਿਕ ਜਗ੍ਹਾ ਹੋ- ਦੇ ਨਾਮ ਤੋਂ ਕੋਈ ਉਸਾਰੀ ਕੀਤੀ ਗਈ ਹੋਏਗੀ ਤੇ ਉਹਦਾ ਇਸ ਤਰੀਕੇ ਨਾਲ ਦੁਰਉਪਯੋਗ ਨਾ ਕੀਤਾ ਜਾਵੇ ਤਾਂ ਕਿ ਉਹਦੀ ਸੁਚਮਤਾ ਬਣੀ ਰਹੇ, ਸਤਿਕਾਰ ਬਣਿਆ ਰਹੇ। ਇਸ ਚੀਜ਼ ਦੇ ਲਈ ਅਸੀਂ ਯਤਨਸ਼ੀਲ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, Jalandhar ਦੇ ਵਿੱਚ ਕਪੂਰਥਲਾ ਚੌਂਕ 'ਚ ਸਥਿਤ ਗੁਰੂ ਰਾਮਦਾਸ ਜੀ ਦੇ ਨਾਮ ਤੇ ਬਣੀ ਮਾਰਕੀਟ ਦੇ ਵਿੱਚ ਠੇਕੇ ਨੂੰ ਲੈ ਕੇ ਜਿਹੜਾ ਉਹ ਵਿਰੋਧ ਜਤਾਇਆ ਜਾ ਰਿਹਾ। ਦੂਜੇ ਪਾਸੇ ਕੁਝ ਲੋਕ ਇਹਨਾਂ ਦਾ ਵਿਰੋਧ ਕਰਨ ਲਈ ਵੀ ਪਹੁੰਚੇ ਨੇ। ਉਹਨਾਂ ਦਾ ਕਹਿਣਾ ਸੀ ਕਿ ਲੀਗਲ ਵੇ ਦੇ ਨਾਲ ਤੁਸੀਂ ਠੇਕੇ ਨੂੰ ਜਿਹੜਾ ਬੰਦ ਕਰਵਾਓ, ਸਿੱਧਾ ਅੱਗੇ ਪ੍ਰਦਰਸ਼ਨ ਕਰਨਾ ਗਲਤ ਹੈ। ਪਰ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੁਹਾਨੂੰ ਦੱਸ ਦਈਏ, ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਮੌਜੂਦ ਸੀ। ਹੁਣ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਵੀ ਮੀਟਿੰਗ ਦੇ ਲਈ ਸਮਾਂ ਦਿੱਤਾ ਹੈ। ਹੁਣ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਇਸ ਪੂਰੇ ਮਸਲੇ ਦਾ ਨਿਬੇੜਾ ਕਿਸ ਤਰੀਕੇ ਨਾਲ ਹੁੰਦਾ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, Surkhab ਮੀਡੀਆ, Jalandhar.
ਲੀਗਲ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ, ਅਫਸਰਾਂ ਨੂੰ ਐਪਲੀਕੇਸ਼ਨ ਦਿਓ, ਐਕਸਾਈਜ਼ ਵਾਲਿਆਂ ਨੂੰ ਐਪਲੀਕੇਸ਼ਨ, ਉਹ ਆ ਕੇ ਬੰਦ ਕਰਾਉਣ, ਮੈਨੂੰ ਕੀ ਇਤਰਾਜ਼ ਹੈਗਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ ਬਦਮਾਸ਼ੀ, ਉਹ ਕੰਮ ਨਹੀਂ ਪਸੰਦ, ਉਸ ਦੇ ਮੈਂ ਖਿਲਾਫ ਹਾਂ। ਬਾਕੀ ਜਥੇਬੰਦੀ ਆਪਣੀਆਂ, ਸਾਰੇ ਸੱਜਣ, ਸ਼ਹਿਰ ਆਪਣਾ, ਇੱਥੇ ਲਾਗੇ ਦੇਖੋ ਆਂਡੇ ਮੀਟ ਦੀਆਂ ਦੁਕਾਨਾਂ ਵੀ ਨਾਲ ਹੀ ਆ, ਠੀਕ ਹੈ ਨਾ? ਸਾਰੇ ਬੰਦ ਕਰ ਦੇਣਗੇ, ਲੋਕ ਰੋਟੀ ਪਾਣੀ ਕਿੱਥੇ ਖਾਣਗੇ ਜਾ ਕੇ? ਲੋਕਾਂ ਦਾ ਕਮਾਉਣ ਦਾ ਢੰਗ ਆ, ਠੀਕ ਆ। ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਪ੍ਰਮ- ਇਹ ਕਾ- ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ, ਤੁਸੀਂ ਉਹਨੂੰ ਨੋਟਿਸ ਭੇਜ ਦਿਓ ਵੀ ਭਾਈ ਅਸੀਂ ਇੱਥੇ ਠੇਕਾ ਨਹੀਂ ਖੋਲ੍ਹਣ ਦੇਣਾ, ਗੱਲ ਖਤਮ ਹੋ ਗਈ। ਆਪਾਂ ਪੰਜ ਕੁ ਜਾਣੇ ਜਾ ਕੇ, ਸੱਤ ਜਾਣੇ ਜਾ ਕੇ ਧੱਕੇ ਨਾਲ ਕਿ ਤਾਲੇ ਲਾ ਦਿਓ, ਬੰਦ ਕਰ ਦਿਓ, ਇਹ ਸਾਡਾ ਕੰਮ ਨਹੀਂ।
ਪਰ ਉਹ
ਲੋਕਾਂ ਨਾਲ ਧੱਕਾ ਕਰਨਾ ਸਾਡਾ ਕੰਮ ਨਹੀਂ।
ਪਰ ਉਹਨਾਂ ਦਾ ਕਹਿਣਾ ਮਾਰਕੀਟ ਰਜਿਸਟਰਡ ਹੈਗੀ ਆ।
ਰਜਿਸਟਰਡ ਆ, ਬੰਦ ਕਰਾ ਦਿਓ। ਮੈਂ ਮੈਂ ਕੋਈ ਠੇਕੇ ਦਾ ਹੱਕ 'ਚ ਥੋੜ੍ਹਾ, ਮੇਰੇ ਵਾਲੇ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦਿਓ। ਮੇਰੇ ਕਿਹੜੇ ਕੰਮ ਦੇ ਸ਼ਰਾਬ ਦੇ ਠੇਕੇ? ਮੈਂ ਗੁਰਸਿੱਖ ਬੰਦਾ, ਮੈਂ ਕਿਹੜਾ ਸ਼ਰਾਬ ਪੀਣੀ? ਸਾਰੇ ਠੇਕੇ ਬੰਦ ਕਰਾ ਦਿਓ, ਪਰ ਤਰੀਕੇ ਨਾਲ ਬੰਦ ਕਰਾਓ।
ਉਹਨਾਂ ਦਾ ਕਹਿਣਾ ਹੈ ਜੇ ਸ਼ਹਿਰੀ ਸਾਹਿਬ ਨੂੰ ਜ਼ਿਆਦਾ ਸ਼ਰਾਬ ਦੇ ਠੇਕੇ ਦੀ ਹੈਗੀ ਹੈ ਲੋੜ, ਆਪਣੇ ਇਲਾਕੇ ਦੇ ਵਿੱਚ ਲੈ ਦੇਣ
ਤੇ ਉੱਥੇ ਖੁੱਲੇ ਪਏ ਠੇਕੇ, ਲੋਕੀ ਜਿਨ੍ਹਾਂ ਨੇ ਪੀਣੀ ਪੀ ਜਾਣੀ ਹੈ, ਲੁੱਕ ਕੇ ਵੀ ਪੀ ਲੈਂਦੇ ਲੋਕੀ।
ਦੇਖੋ ਤੇ ਲਾਗੇ ਛਾਗੇ ਕਿੰਨਾ ਕੁਝ ਆ, ਬੀੜੀ ਸਿਗਰਟ ਦਾ ਖੋਖਾ ਪਿਆ ਲਾਗੇ ਛਾਗੇ, ਉਹ ਮੀਟ ਆਂਡੇ ਦੀਆਂ ਦੁਕਾਨਾਂ ਵਾ। ਮੈਂ ਕਹਿੰਦਾ ਸਾਰੀਆਂ ਬੰਦ ਕਰਾ ਦਿਓ, ਪਰ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ ਵੀ ਉਹਨੇ ਸ਼ਰਾਬ ਦਾ ਜੇ ਠੇਕਾ ਖੋਲ੍ਹਿਆ, ਤੁਸੀਂ ਉਹਨੂੰ ਲੀਗਲ ਨੋਟਿਸ ਭੇਜ ਕੇ ਬੰਦ ਕਰਾ ਦਿਓ। ਮੈਨੂੰ
ਲੀਗਲ ਨੋਟਿਸ ਭੇਜਿਆ ਸੀਗਾ ਡੀਸੀ ਸਾਹਿਬ ਨੂੰ।
ਡੀਸੀ ਸਾਹਿਬ ਨੇ ਨਹੀਂ ਕੀਤਾ, ਕਿਉਂਕਿ ਐਕਸਾਈਜ਼ ਵਾਲਿਆਂ ਨੇ ਕਿਹਾ ਕਿ ਇਹ ਲੀਗਲ ਤਰੀਕੇ ਨਾਲ ਖੋਲ੍ਹਿਆ ਵਾ। ਸਿਰਫ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਸੀਗਾ ਕਿ ਭਾਈ ਤੁਸੀਂ ਸੜਕਾਂ ਨਾ ਬੰਦ ਕਰੋ, ਲੋਕਾਂ ਨੂੰ ਕਿਉਂ ਖਰਾਬ ਕਰਦੇ ਪਏ ਹੋ? ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਕਲਪ ਚੜ ਗਈ ਵੀ ਹਾਂ ਜੀ, ਤੁਸੀਂ ਸਾਨੂੰ ਕਿਉਂ ਮਨਾ ਕੀਤਾ? ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ? ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ? ਤੁਸੀਂ ਠੇਕਾ ਬੰਦ ਕਰਾਉਣਾ ਕਰਾਓ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਕਰਾ ਦਿਓ ਬੰਦ, ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਕਿਹੜੇ ਕੰਮ ਦੇ ਠੇਕੇ, ਪਰ ਘੱਟੋ ਘੱਟ ਲੀਗਲ ਨੋਟਿਸ ਤੇ ਲੀਗਲ ਤਰੀਕੇ ਨਾਲ ਬੰਦ ਕਰਾਓ, ਉਹ ਜ਼ਿਆਦਾ ਵਧੀਆ ਰਹੇਗਾ।
ਠੀਕ ਠੀਕ ਹੈ, ਠੀਕ ਹੈ।